ਜਦੋਂ ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਹੋਈ ਤਾਂ ਉਸ ਵੰਡ ਨੂੰ ਕਰਵਾਉਣ ਵਿੱਚ ਕੋਈ ਵੀ ਸਿੱਖ ਸ਼ਾਮਿਲ ਨਹੀਂ ਸੀ। ਅੱਜ ਕੋਈ ਵੀ ਇਤਿਹਾਸਕਾਰ, ਕੋਈ ਵੀ ਦੁਨੀਆ ਦਾ ਵਿਦਵਾਨ ਜਾਂ ਹੋਰ ਕੋਈ ਵੀ ਦੁਨੀਆ ਦਾ ਪੜ੍ਹਿਆ ਲਿਖਿਆ ਆਦਮੀ ਇਸ ਗੱਲ ਨੂੰ ਸਾਬਿਤ ਨਹੀਂ ਕਰ ਸਕਦਾ। ਇਤਿਹਾਸ ਗਵਾਹ ਹੈ ਕਿ ਜਿਨ੍ਹਾਂ ਨੇ ਦੇਸ਼ ਦੇ ਟੁਕੜੇ ਕੀਤੇ, ਉਹਨਾਂ ਨੂੰ ਰਾਜਗੱਦੀਆਂ ਦੇ ਨਾਲ ਨਵਾਜਿਆ ਗਿਆ। ਇਸ ਦੁਨੀਆ ਤੇ ਨੌ ਦੇਸ਼ ਹਨ ਜਿਨ੍ਹਾਂ ਦੀ ਆਬਾਦੀ ਸੋਲਾਂ ਕਰੋੜ ਤੱਕ ਹੈ। ਜੇਕਰ ਕੋਈ ਦਸਵਾਂ ਦੇਸ਼ ਸੋਲਾਂ ਕਰੋੜ ਦੀ ਆਬਾਦੀ ਵਾਲਾ ਬਣਦਾ ਹੈ ਤਾਂ ਉਹ ਪੰਜਾਬ ਹੋਵੇਗਾ। ਸਾਨੂੰ ਕਿਸੇ ਨੂੰ ਵੀ ਇਹ ਨਹੀਂ ਦੱਸਿਆ ਜਾਂਦਾ ਕਿ ਸਾਡੀ ਗਿਣਤੀ ਕਈ ਕਰੋੜਾਂ ਵਿੱਚ ਹੈ। ਗੂਗਲ ਦੇ ਅੰਕੜੇ ਵੀ ਪੰਜਾਬ ਦੀ ਆਬਾਦੀ ਤਿੰਨ ਕਰੋੜ ਦਸ ਲੱਖ ਹੀ ਦੱਸਦੇ ਹਨ, ਕਿਉਂਕਿ ਸਾਡੇ ਦਸ ਲੱਖ ਭਰਾਵਾਂ ਦਾ ਤਾਂ ਉੱਨੀ ਸੌ ਸੰਤਾਲੀ ਵਿੱਚ ਕਤਲ ਹੀ ਹੋਇਆ ਸੀ, ਜਿਸ ਵਿੱਚ ਸਾਡਾ ਕੋਈ ਕਸੂਰ ਵੀ ਨਹੀਂ ਸੀ। ਕੀ ਇਹ ਗੱਲ ਹੈਰਾਨ ਕਰਨ ਵਾਲੀ ਨਹੀਂ? ਫਿਰ ਸਾਡੇ ਤੇ, ਪੰਜਾਬ ਦੇ ਲੋਕਾਂ ਤੇ ਇਹ ਦੋਸ਼ ਲਾਇਆ ਜਾਂਦਾ ਹੈ ਕਿ ਅਸੀਂ ਖਾਲਿਸਤਾਨ ਮੰਗਦੇ ਹਾਂ। ਅਕਸਰ ਇਹ ਗੱਲਾਂ ਤੁਹਾਨੂੰ ਵੀ ਸੁਣਨ ਨੂੰ ਮਿਲਦੀਆਂ ਹੋਣੀਆਂ, ਪਰ ਇਹਨਾਂ ਨੂੰ ਪੁੱਛੋ ਕਿ ਅਜਿਹਾ ਕੀਤਾ ਕਿਸਨੇ ਹੈ। ਜਦੋਂ ਉੱਨੀ ਸੌ ਸੰਤਾਲੀ ਵਿੱਚ ਦੇਸ਼ ਦੀ ਵੰਡ ਹੋਈ ਤਾਂ ਉਸ ਵੰਡ ਨੂੰ ਕਰਵਾਉਣ ਵਿੱਚ ਕੋਈ ਵੀ ਸਿੱਖ ਸ਼ਾਮਿਲ ਨਹੀਂ ਸੀ। ਅੱਜ ਕੋਈ ਵੀ ਇਤਿਹਾਸਕਾਰ, ਕੋਈ ਵੀ ਦੁਨੀਆ ਦਾ ਵਿਦਵਾਨ ਜਾਂ ਕੋਈ ਵੀ ਹੋਰ ਦੁਨੀਆ ਦਾ ਪੜ੍ਹਿਆ ਲਿਖਿਆ ਆਦਮੀ ਇਹ ਗੱਲ ਨੂੰ ਸਾਬਤ ਨਹੀਂ ਕਰ ਸਕਦਾ। ਇਤਿਹਾਸ ਗਵਾਹ ਹੈ ਕਿ ਜਿਨ੍ਹਾਂ ਨੇ ਦੇਸ਼ ਦੇ ਟੁਕੜੇ ਕਰਵਾ ਦਿੱਤੇ, ਉਹਨਾਂ ਨੂੰ ਰਾਜਗੱਦੀਆਂ ਦੇ ਨਾਲ ਨਵਾਜਿਆ ਗਿਆ ਤੇ ਜਿਨ੍ਹਾਂ ਨੇ ਦੇਸ਼ ਨੂੰ ਆਜ਼ਾਦ ਕਰਾਉਣ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ, ਉਹਨਾਂ ਦਾ ਦਸ ਲੱਖ ਮਾਸੂਮ ਬੰਦਾ ਆਜ਼ਾਦੀ ਦੇ ਮੌਕੇ ਤੇ ਕਤਲ ਕਰ ਦਿੱਤਾ ਗਿਆ। ਢਾਈ ਲੱਖ ਔਰਤਾਂ ਭੈਣਾਂ ਦੀ ਇੱਜ਼ਤ ਤਾਰ-ਤਾਰ ਕੀਤੀ ਗਈ, ਉਹਨਾਂ ਦੇ ਬੱਚਿਆਂ ਤੱਕ ਨੂੰ ਕਤਲ ਕਰਵਾ ਦਿੱਤਾ ਗਿਆ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ। ਇੱਕ ਕਰੋੜ ਬਿਆਸੀ ਲੱਖ ਬੰਦਾ ਘਰ ਤੋਂ ਬੇਘਰ ਕਰ ਦਿੱਤਾ ਗਿਆ, ਘਰ ਉਜਾੜ ਦਿੱਤੇ ਗਏ ਤੇ ਅੱਜ ਉਹ ਫਿਰ ਵੀ ਸਾਨੂੰ ਇਹ ਕਹਿੰਦੇ ਐ ਕਿ ਪੰਜਾਬ ਵਾਲੇ ਖਾਲਿਸਤਾਨ ਮੰਗਦੇ ਆ। ਇਸ ਦੇਸ਼ ਦੇ ਲਈ ਆਪਣਾ ਸਭ ਕੁਝ ਵਾਰ ਕੇ ਵੀ ਅਸੀਂ ਫੇਰ ਫਰਕ ਦੀ ਨਿਗਾਹ ਨਾਲ ਦੇਖੇ ਜਾਂਦੇ ਹਾਂ। ਤੁਸੀਂ ਉਹਨਾਂ ਨੂੰ ਇਹ ਸਵਾਲ ਕਰਿਆ ਕਰੋ ਕਿ ਜੋ ਤੁਹਾਨੂੰ ਇਹੋ ਜਿਹੇ ਬੇਤੁਕੇ ਸਵਾਲ ਕਰਦੇ ਆ। ਪਰ ਤੁਸੀਂ ਇਹ ਚੀਜ਼ਾਂ ਤਾਂ ਹੀ ਕਰ ਸਕਦੇ ਹੋ ਜੇਕਰ ਤੁਸੀਂ ਇਹਨਾਂ ਗੱਲਾਂ ਦੀ ਜਾਣਕਾਰੀ ਰੱਖੋਗੇ, ਇਹਨਾਂ ਗੱਲਾਂ ਨੂੰ ਪੜ੍ਹੋਗੇ। ਪਰ ਹੁਣ ਅਸੀਂ ਇਹ ਨਹੀਂ ਪਤਾ ਲੱਗਦਾ ਕਿ ਕਿਹੜੇ ਪਾਸੇ ਤੁਰ ਪਏ ਹਾਂ। ਆਓ ਆਪਣੇ ਪਿਛੋਕੜ, ਆਪਣੇ ਇਤਿਹਾਸ ਬਾਰੇ ਜਾਣੀਏ, ਆਪਣੀ ਆਉਣ ਵਾਲੀ ਪੀੜ੍ਹੀ ਨੂੰ ਇਸ ਦੇ ਬਾਰੇ ਜਾਗਰੂਕ ਕਰੀਏ। ਹੌਸਲਾ ਮਿਲਦਾ ਰਹੇ, ਇਸ ਕਰਕੇ ਸਾਡੀ ਤੁਸੀਂ ਇਸ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਇਹੋ ਜਿਹੀਆਂ ਵੀਡੀਓ ਦੇਖਣ ਦੇ ਲਈ ਸਾਡੇ ਤੁਸੀਂ ਪੇਜ ਨੂੰ ਫੋਲੋ ਕਰ ਸਕਦੇ ਹੋ ਤੇ ਇਹੋ ਜਿਹੀਆਂ ਵੀਡੀਓ ਆਪਣੇ ਬੱਚਿਆਂ ਨੂੰ, ਆਪਣੇ ਦੋਸਤਾਂ ਮਿੱਤਰਾਂ ਨੂੰ ਜ਼ਰੂਰ ਦਿਖਾਇਆ ਕਰੋ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।